ਕੀ ਨਾਮ ਹੈ ਜੀ ਤੁਹਾਡਾ?
ਮੁਰਤਜ਼ਾ ਅੰਸਾਰੀ।
ਇਹ ਜਿਹੜਾ ਮਾਮਲਾ ਹੈ ਕੱਲ ਰਾਤ ਦਾ, ਕੀ ਮਾਮਲਾ ਹੈ?
ਇਹ ਆਪਣਾ ਫੋਨ ਆਇਆ ਜੀ, ਕਹਿੰਦਾ ਮੈਂ ਭਰਾ ਦਾ ਮੇਰੇ, ਉਹਨੇ ਫੋਨ ਕੀਤਾ ਕਿ ਨਾ ਮੈਂ ਇੱਥੇ ਜਨਾਨੀ ਚੀਖਾਂ ਮਾਰਦੀ ਪਈ ਹੈ ਸ਼ਟਰ ਦੇ ਅੰਦਰ। ਫਿਰ ਮੈਂ ਨਹੀਂ, ਮੈਂ ਨਹੀਂ ਦੇਖਿਆ ਜੀ।
ਕੌਣ ਹੈ ਜਨਾਨੀ, ਪਹਿਲਾਂ ਦੇਖੀ ਹੈ ਤੁਸੀਂ ਕਦੇ? ਅੱਛਾ, ਨਹੀਂ ਦੇਖੀ। ਇਹ ਫਿਰ ਇੱਥੇ ਕਿਸ ਤਰ੍ਹਾਂ ਆਈ?
ਇਹ ਆਪਣੇ ਨੂੰ ਨਹੀਂ ਪਤਾ ਜੀ, ਇਹ ਚੱਕ ਕੇ ਲਿਆਏ ਕਿਵੇਂ ਲਿਆਏ, ਉਹਨਾਂ ਨੂੰ ਪਤਾ ਹੋਣਾ ਜੀ।
ਤੁਸੀਂ ਇੱਥੇ ਰਹਿੰਦੇ ਹੋ?
ਹਾਂਜੀ।
ਕੀ ਕਰਦੇ ਹੋ ਤੁਸੀਂ?
ਚਿਕਨ ਦਾ ਕੰਮ ਹੈ ਜੀ।
ਠੀਕ ਹੈ, ਫਿਰ ਕੀ ਹੋਇਆ?
ਫਿਰ ਮੈਂ ਆਇਆ, ਫਿਰ ਮੈਂ ਸ਼ਟਰ ਚੱਕਿਆ ਜੀ। ਇਹਨੂੰ ਵੀ ਨੰਗਾ ਕੀਤਾ ਸੀਗਾ, ਆਪਣੇ ਵੀ ਨੰਗਾ ਸੀਗਾ। ਮੈਂ ਗਾਲਾਂ ਗੁਲਾਂ ਕੱਢਿਆ, ਫਿਰ ਮੈਨੂੰ ਪੈ ਗਿਆ ਉਹ। ਫਿਰ ਕਹਿੰਦਾ, ਉਹਦੇ ਬਾਅਦ ਕਹਿੰਦਾ ਮੈਂ ਆਪਣੇ ਘਰੇ ਮੈਂ ਜੋ ਮਰਜ਼ੀ ਕਰਾਂ, ਤੂੰ ਕੌਣ ਨਾ ਬੋਲਣ ਵਾਲਾ।
ਉਸ ਤੋਂ ਬਾਅਦ? ਠੀਕ ਹੈ, ਫਿਰ ਤੁਸੀਂ ਪੁਲਿਸ ਨੂੰ ਸੂਚਿਤ ਕੀਤਾ?
ਨਹੀਂ ਜੀ, ਪੁਲਿਸ ਨੂੰ ਮੈਨੂੰ ਨੰਬਰ ਨਹੀਂ ਸੀਗਾ। ਫਿਰ ਮੈਂ ਕਿਹਾ ਸਾਹਮਣੇ ਬਾਊ ਜੀ ਰਹਿੰਦੇ, ਮੈਂ ਕਿਹਾ ਉਹਨਾਂ ਨੂੰ ਬੁਲਾਣਾ ਮੈਂ ਨਿੱਤੂ ਬਾਊ ਨੂੰ। ਉਹ ਕਹਿੰਦਾ ਜਿਹਨੂੰ ਮਰਜ਼ੀ ਬੁਲਾ ਲੈ ਤੂੰ, ਮੈਂ ਆਪਣੇ ਘਰੇ ਬੈਠਾ।
ਮੈਂਗੂ ਰਾਮ ਯਾਦਵ ਜੀ, ਲੋਕ ਇਨਸਾਫ ਪਾਰਟੀ ਤੋਂ।
ਦੱਸੋ ਜੀ, ਕੀ ਮਾਮਲਾ ਹੈ ਸਾਰਾ?
ਮਾਮਲਾ ਇਹ ਹੈ ਕਿ ਰਾਤ ਤਕਰੀਬਨ 11 ਕੁ ਵਜੇ ਇੱਕ ਲੇਡੀ ਹੈਗੀ ਜਿਹੜੇ ਕੁਛ ਮਾਈਂਡ ਤੋਂ ਪ੍ਰੋਬਲਮ ਹੈ ਉਹਨੂੰ, ਉਹ ਸੜਕ ਤੇ ਨੇੜੇ ਤੇੜੇ ਕਿਤੇ ਬੈਠੀ ਸੀ। ਇਹ ਕਿੱਥੇ ਹੈਗਾ ਬੰਦਾ ਕਿ ਸ਼ਰਾਬ ਪੀਂਦਾ ਰੱਜ ਕੇ, ਬਿੱਟੂ ਨਾਂ ਦਾ ਬੰਦਾ, ਜੇ ਕਿ ਕਾਫੀ ਦੇਰ ਤੋਂ ਕਰਪਟ ਬੰਦਾ ਹੈਗਾ, ਸਭ ਨੂੰ ਪਤਾ ਵਾ।
ਜਿਹਦੇ ਘਰ ਦੇ ਬਾਹਰ ਤੁਸੀਂ ਖੜੇ ਹੋ?
ਜਿਹਦੇ ਘਰ ਦੇ ਬਾਹਰ ਖੜੇ ਆ, ਦਾ ਮਕਾਨ ਨੰਬਰ ਆ ਹੈਗਾ ਜੀ 03043।
ਠੀਕ ਹੈ ਜੀ, ਠੀਕ ਹੈ,
ਇਹਨਾਂ ਨੇ ਉਸ ਲੇਡੀ ਨੂੰ ਫੜ ਕੇ ਲਿਆਇਆ, ਆਪਣੇ ਘਰ ਵਿੱਚ ਵਾੜ ਲਿਆ।
ਠੀਕ ਹੈ ਜੀ।
ਉਹਦੇ ਨਾਲ ਗਲਤ ਕੰਮ ਕਰਦਾ ਸੀ। ਲੇਡੀ ਬਾਹਲੀ ਚੀਕਾਂ ਮਾਰਦੀ ਸੀ। ਆਂਢ ਗੁਆਂਢ ਨੂੰ ਸਾਰਿਆਂ ਨੂੰ ਪਤਾ ਲੱਗਿਆ ਜਦੋਂ ਵੀ ਇਹ ਆਵਾਜ਼ ਕਾਹਦੀ ਪੈਂਦੀ ਹੈ। ਲੋਕ ਧੱਕੇ ਨਾਲ ਜਾ ਕੇ ਗੇਟ ਖੋਲੇ।
ਜੀ।
ਜਦੋਂ ਗੇਟ ਖੋਲਿਆ, ਫਿਰ ਉਹ ਜਨਾਨੀ ਨੇ ਕੱਪੜੇ ਲਹਾਇਆ ਹੋਇਆ ਸਾਰਾ। ਇਹਨੇ ਜਦੋਂ ਛਡਾਉਣ ਦੀ ਕੋਸ਼ਿਸ਼ ਕੀਤੀ, ਉਹਨੇ ਬਿੱਟੂ ਨੇ ਇੱਕ ਦੋ ਚਪੇੜਾਂ ਮਾਰੀਆਂ ਵੀ ਇਹਨੂੰ ਛੱਡਦਾ ਨਹੀਂ ਸੀ। ਫਿਰ ਜੇ ਦੋ ਤਿੰਨ ਇਕੱਠੇ ਹੋ ਕੇ ਜਾ ਕੇ ਉਹਨੂੰ ਧੱਕਾ ਧੁੱਕਾ ਮਾਰ ਕੇ ਛਡਾਏ। ਜਨਾਨੀ ਦੀ ਹਾਲਤ ਜ਼ਿਆਦਾ ਖਰਾਬ ਸੀ, ਉਹ ਵਿਚਾਰੀ ਸਾਰੀ ਰਾਤ ਉੱਥੇ ਪਈ ਰਹਿ ਗਈ ਹੈ। ਹੁਣ ਦੀ ਆਹ ਹਾਲਾਤ ਦੇਖੋ ਕੀ ਬਣਿਆ ਹੋਇਆ।
ਇਹ ਤੁਹਾਨੂੰ ਕੀ ਲੱਗਦਾ ਹੈ, ਜੋ ਮਹਿਲਾ ਹੈ ਕਿ ਇੱਥੋਂ ਦੀ ਵਸਨੀਕ ਹੈ?
ਨਹੀਂ, ਇੱਥੋਂ ਦੇ ਵਸਨੀਕ ਨਹੀਂ, ਇਹ ਕਿਤੇ ਯੂਪੀ ਦੇ ਰਹਿਣ ਵਾਲੀ ਹੈਗੀ ਹੈ, ਇੱਥੇ ਸ਼ਾਂਤੀ ਨਗਰ ਨੇੜੇ ਰਹਿੰਦੀ ਹੈ। ਹੁਣ ਸਹੀ ਤਰੀਕੇ ਦੱਸ ਨਹੀਂ ਪਾ ਰਹੀ ਹੈ ਸਾਰਾ ਕੁਝ, ਕਿਉਂਕਿ ਇਹਨੂੰ ਹੈ ਕੋਈ ਮੈਂਟਲੀ ਪ੍ਰੋਬਲਮ ਹੈਗੀ ਇਹਨੂੰ ਕੁਝ।
ਇਹ ਸਾਰੀ ਰਾਤ ਤੋਂ ਇਸੇ ਤਰ੍ਹਾਂ ਸੜਕ ਵਿਚਕਾਰ?
ਬਿਲਕੁਲ ਇੱਥੇ ਪਈ ਰਹਿ ਗਈ ਸਾਰੀ ਰਾਤ।
ਤੁਸੀਂ ਪ੍ਰਸ਼ਾਸਨ ਨੂੰ ਸੂਚਿਤ ਕੀਤਾ ਹੈ?
ਉਹਨੂੰ ਕਰਿਆ ਆ ਕੇ ਉਹਨੂੰ ਜਿਹੜਾ ਦੋਸ਼ੀ ਸੀ ਬਿੱਟੂ, ਉਹਨੂੰ ਫੜ ਕੇ ਲੈ ਗਏ ਨੇ। ਤੇ ਹੁਣ ਐਂਬੂਲੈਂਸ ਨੂੰ ਫੋਨ ਕਰਿਆ ਸੀ, ਦੋ ਤਿੰਨ ਵਾਰੀ ਕਰਿਆ, ਸ਼ਡਿਊਲ ਬਿਜੀ ਆ। ਉਹ ਕਹਿੰਦੇ ਸਾਡੇ ਐਂਬੂਲੈਂਸ ਬਿਜੀ ਹੈਗੀ ਆ, ਹੁਣ ਇਹਨੂੰ ਚੱਕਣ ਵਾਲਾ ਕੋਈ
ਕੀ ਕਹਿਣਾ ਚਾਹੋਗੇ? ਪੰਜਾਬ ਸਰਕਾਰ ਵੱਡੇ ਵੱਡੇ ਦਾਅਵੇ ਕਰਦੀ ਹੈ ਮਹਿਲਾਵਾਂ ਨੂੰ ਲੈ ਕੇ, ਬੱਚਿਆਂ ਦੀ ਸੁਰੱਖਿਆ ਨੂੰ ਲੈ ਕੇ, ਕੀ ਕਹਿਣਾ ਚਾਹੋਗੇ?
ਦਾਅਵੇ। ਇਹਨਾਂ ਨੂੰ ਕੀ ਕਹਿਣਾ, ਪ੍ਰਸ਼ਾਸਨ ਜਿਹੜਾ ਨਾਕਾਮ ਹੈ ਜੀ। ਇੱਥੇ ਤਾਂ 100% ਵਾਰਦਾਤਾਂ ਜਦੋਂ ਹੁੰਦੀਆਂ ਨੇ, 1% ਉਹਦੀ ਕਾਰਵਾਈ ਹੁੰਦੀ, 99% ਤੇ ਕਾਰਵਾਈ ਨਹੀਂ ਹੁੰਦੀ ਆ। ਆਏ ਨਿਤ ਦਿਨ ਇਹੋ ਜਿਹੀ ਕਾਰਵਾਈ ਤਾਂ ਹੁੰਦੀ ਨਹੀਂ ਆ, ਛੋਟੀ ਮੋਟੀਆਂ ਗੱਲਾਂ ਨੇ, ਇਹਨੂੰ ਪੁਲਿਸ ਨੂੰ ਕੁਛ ਨਹੀਂ। ਹੁਣ ਦੇਖੋ, ਇੰਚਾਰਜ ਸਾਹਿਬ ਨੂੰ ਫੋਨ ਕੀਤਾ ਗਿਆ, ਹਜੇ ਤੱਕ ਮੌਕੇ ਤੇ ਕੋਈ ਨਹੀਂ ਪਹੁੰਚਿਆ।